ਅਦਬੀ ਟੋਟਕਾ। ਪੰਜਾਬੀ ਸੈੱਲ ਦੇ ਡਾਇਰੈਕਟਰ ਬ੍ਰਿਜ ਭੂਸ਼ਣ ਸ਼ਰਮਾ ਸਨ, ਬੜੇ ਸਾਊ ਤੇ ਬੀਬੇ ਬੰਦੇ। ਅਸੀਂ ਉਹਨਾਂ ਨੂੰ ਬੀ ਬੀ ਸ਼ਰਮਾ ਹੀ ਆਖਦੇ ਸੀ, ਬੀਬੀ। 30 ਕੁ ਸਾਲ ਪਹਿਲਾਂ ਬਕਰੀਦ ਦੀ ਛੁੱਟੀ ਸਿਰਫ ਜ਼ਿਲ੍ਹਾ ਸੰਗਰੂਰ 'ਚ ਹੀ ਹੁੰਦੀ ਸੀ, ਸੋ ਦਫ਼ਤਰ ਜਾਂਦੇ ਸੀ। ਪੰਜਾਬੀ ਸੈੱਲ ਸੱਤਵੀਂ ਮੰਜ਼ਿਲ ਤੇ ਸੀ। ਬਕਰੀਦ ਵਾਲੇ ਦਿਨ ਮੈਂ ਤੇ ਮੇਰਾ ਜੱਥਾ ਸੱਤਵੀਂ ਮੰਜ਼ਿਲ ਤੇ ਖੜ੍ਹਾ ਸੀ ਕਿ ਛੇਵੀਂ ਮੰਜ਼ਿਲ ਤੇ ਸ਼ਰਮਾ ਜੀ ਪੌੜੀਆਂ ਚੜ੍ਹਦੇ ਬੋਲੇ, "ਸੁਲਤਾਨਾ ਜੀ, ਈਦ ਮੁਬਾਰਕ, ਈਦ ਮੁਬਾਰਕ।" ਮੈਂ ਕਿਹਾ, "ਸ਼ਰਮਾ ਜੀ, ਐਦਾਂ ਨਹੀਂ ਈਦ ਮੁਬਾਰਕ ਕਹਿੰਦੇ, ਗਲੇ ਮਿਲ ਕੇ ਆਖੀਦਾ।" ਸ਼ਰਮਾ ਜੀ ਦਾ ਰੰਗ ਫਿੱਕਾ, ਪੌੜੀਆਂ 'ਚੋਂ ਉੱਥੇ ਹੀ ਵਾਪਸ। ਮੁੜ ਕੇ ਹਰ ਬਕਰੀਦ ਨੂੰ ਜੋਗਾ ਸਿੰਘ ਹੋਰਾਂ ਨੇ ਆਖਣਾ, "ਲੈ ਵੀ, ਕੱਲ੍ਹ ਨੂੰ ਸ਼ਰਮੇ ਨੂੰ ਛੁੱਟੀ ਲੈਣੀ ਪੈਣੀ ਹੈ।" ਜਿਵੇਂ ਅੱਜ ਫੇਰ ਕੇਲੇ ਤੋਂ ਛਿਲਕੇ ਤੋਂ ਫਿਸਲਣਾ ਪੈਣਾ ਹੈ। ਸ਼ੁਕਰ ਹੈ, ਫੇਰ ਸਰਕਾਰੀ ਛੁੱਟੀ ਐਲਾਨੀ ਗਈ। ਧੰਨਵਾਦ।